ਤੋ doctors, welcome to the monthly meeting of Bug Hospital. Bug Hospital the monthly meeting ਤੇ ਤੁਹਾਡਾ ਸਵਾਗਤ ਹੈ। ਠੀਕ ਹੈ, ਇਹ ਖੁਸ਼ ਹੋਣ ਵਾਲੀ ਗੱਲ ਨਹੀਂ ਹੈ। ਐਡਾ ਵੱਡਾ ਹਸਪੀਟਲ ਚਲਾਉਂਦੇ ਆ, ਤੁਹਾਡੇ ਤੋਂ, ਇੰਨੇ ਵੱਡੇ ਇੰਸਟੀਚਿਊਟ ਦੇ ਡਾਕਟਰਾਂ ਤੋਂ ਟਾਰਗੇਟ ਪੂਰੇ ਨਹੀਂ ਹੋ ਰਹੇ। ਤੁਹਾਨੂੰ ਪਤਾ ਹੈ ਮੰਥਲੀ ਟਾਰਗੇਟ ਕੀ ਸੀਗੇ ਸਾਡੇ? ਸਾਡੇ ਮੰਥਲੀ ਟਾਰਗੇਟ ਬੁੱਗ ਹਸਪੀਟਲ ਦੇ ਮੈਡੀਸਿਨ ਤੇ ਮੈਡੀਸਿਨ ਦੇ ਟਾਰਗੇਟ ਸੀਗੇ ਬੱਤੀ ਲੱਖ ਰੁਪਇਆ। ਚਾਰ ਸੌ ਪੰਜਾਹ ਆਪਰੇਸ਼ਨ ਸੀਗੇ, ਪੂਰੇ ਨਹੀਂ ਹੋਏ। ਸਾਡੇ ਕੰਟੀਨ ਦੇ ਟਾਰਗੇਟ ਸੀਗੇ, ਮਰੀਜ਼ ਕੰਟੀਨ ਤੋਂ ਖਾਣਾ ਖਾਂਦਾ ਹੈ, ਬਾਰਾਂ ਲੱਖ, ਨਹੀਂ ਪੂਰਾ ਹੋਇਆ। ਪਾਰਕਿੰਗ, ਮਰੀਜ਼ ਬਾਰ-ਬਾਰ ਆਏਗਾ, ਪਾਰਕਿੰਗ ਫੀਸ ਲਏਗਾ, ਉਹਦੇ ਟਾਰਗੇਟ ਕਿੰਨੇ ਸੀਗੇ? ਸੱਤ ਲੱਖ, ਨਹੀਂ ਪੂਰੇ ਹੋਏ। ਠੀਕ ਹੈ, ਅਸੀਂ ਤੁਹਾਨੂੰ ਇਸ ਹਸਪੀਟਲ ਦੇ ਵਿੱਚ ਜੌਬ ਦਿੱਤੀ ਹੈ, ਤੁਸੀਂ ਆਪਣਾ ਪਾਸਟ ਭੁੱਲ ਗਏ ਹੋ। ਕੀ ਕਰਦੇ ਸੀ ਤੁਸੀਂ? ਤੁਸੀਂ ਖਰੋੜਿਆਂ ਦਾ ਸੂਪ ਵੇਚਦੇ ਸੀ, ਹੁਣ ਤੁਸੀਂ ਹੱਡੀਆਂ ਦੇ ਡਾਕਟਰ ਹੋ। ਪਰ ਉਹਨੂੰ ਪੂਰਾ ਵੀ ਕਰੋ, ਟਾਰਗੇਟ ਪੂਰੇ ਕਰੋ। ਤੁਸੀਂ ਕੀ ਕਰਦੇ ਸੀ? ਤੁਹਾਡੀ ਪੈਂਚਰਾਂ ਦੀ ਦੁਕਾਨ ਸੀਗੀ, ਹੁਣ ਤੁਸੀਂ ਡਾਕਟਰ ਹੋ, ਪਰ ਟਾਰਗੇਟ ਤਾਂ ਪੂਰੇ ਕਰੋ। ਤੁਸੀਂ ਬੱਸਾਂ 'ਚ ਸੁਰਮਾ ਵੇਚਦੇ ਸੀ, ਹੁਣ ਇੱਥੇ ਆਈ ਸਪੈਸ਼ਲਿਸਟ ਹੋ। ਤੁਹਾਡੇ ਟਾਰਗੇਟ ਪੂਰੇ ਕਿਉਂ ਨਹੀਂ ਹੋ ਰਹੇ? ਨਾਲੇ ਮੇਰੇ ਵੱਲ ਦੇਖੋ,
ਡਾਇਰੈਕਟਰ ਸਾਹਿਬ, ਤੁਹਾਡੇ ਵੱਲ ਤਾਂ ਦੇਖ ਰਿਹਾ।
ਤੁਹਾਡੇ ਟਾਰਗੇਟ ਪੂਰੇ ਕਿਉਂ ਨਹੀਂ ਹੋ ਰਹੇ?
ਡਾਇਰੈਕਟਰ ਸਾਹਿਬ, ਕੀ ਦੱਸਾਂ, ਸਾਰਾ ਸਾਰਾ ਦਿਨ ਆਪਣੀ ਕੈਬਿਨ 'ਚ ਬੈਠਾ ਰਹਿਣਾ, ਇੱਕ ਵੀ ਗਾਹਕ ਨਹੀਂ ਆਂਦਾ।
ਗਾਹਕ ਨਹੀਂ ਹੁੰਦਾ, ਪੇਸ਼ੈਂਟ ਹੁੰਦਾ। ਆਪਣੀਆਂ ਪੁਰਾਣੀਆਂ ਆਦਤਾਂ ਸੁਰਮੇ ਵਾਲੀਆਂ ਛੱਡੋ, ਪੇਸ਼ੈਂਟ ਨਹੀਂ ਆਂਦਾ।
ਹਾਂਜੀ ਹਾਂਜੀ, ਪੇਸ਼ੈਂਟ ਹੀ।
ਝੂਠ ਬੋਲਦੇ ਆ ਜੀ ਇਹ, ਅਸੀਂ ਬਹੁਤ ਗਾਹਕ ਭੇਜਦੇ ਇਹਨਾਂ ਕੋਲ।
ਗਾਹਕ ਕੀ ਹੁੰਦਾ?
Patient, patient.
Director ਸਾਹਿਬ, ਡਾਕਟਰ ਚਮਨ ਝੂਠ ਬੋਲਦਾ ਹੈ ਜੀ।
ਉਹ ਡਾਇਰੈਕਟਰ ਸਾਹਿਬ ਇੱਧਰ ਖੜੇ ਆ, ਇੱਥੇ ਨਹੀਂ ਹੈ, ਮੈਂ ਇੱਥੇ।
ਉਹ ਤੇ ਡਾਇਰੈਕਟਰ ਸਾਹਿਬ ਵਾਲੀ ਤਾਂ ਦੇਖ ਕੇ ਬੋਲ ਰਿਹਾ।
ਉਹ ਡਾਇਰੈਕਟਰ ਇੱਧਰ ਖੜਾ ਹੈ, ਇਹਨੇ ਮੇਰਾ ਦਿਮਾਗ ਖਰਾਬ ਕਰ ਦੇਣਾ।
ਜੇ ਤੁਹਾਡਾ ਦਿਮਾਗ ਖਰਾਬ ਹੋ ਗਿਆ ਜੀ, ਮੈਂ ਠੀਕ ਕਰ ਦੂੰਗਾ। ਮੈਂ ਡਾਕਟਰ ਬੱਲੀ, ਦਿਮਾਗੀ ਡਾਕਟਰ ਹਾਂ ਜੀ।
ਹੁਣ ਇਹਨੂੰ ਲੈ ਲਓ, ਡਾਕਟਰ ਬੱਲੀ, ਦਿਮਾਗੀ ਡਾਕਟਰ। ਭਾਈ ਸਾਹਿਬ, ਤੁਸੀਂ ਪਹਿਲਾਂ ਪੈਂਚਰ ਲਾਉਂਦੇ ਸੀ, ਹੁਣ ਤੁਸੀਂ ਡਾਕਟਰ ਹੋ ਬੁੱਗ ਹਸਪੀਟਲ ਦੇ।
ਹਾਂਜੀ।
ਟਾਰਗੇਟ ਕਿਉਂ ਨਹੀਂ ਪੂਰੇ ਹੋ ਰਹੇ?
ਹੋ ਜਾਣਗੇ ਜੀ, ਹੋ ਜਾਣਗੇ।
ਨਾਲੇ ਆਹ ਕੀ ਕਰਦੇ ਰਹਿੰਦੇ ਹੋ?
ਇਹ- ਇਹਦੇ ਨਾਲ ਦਿਮਾਗ ਤੇਜ਼ ਹੁੰਦਾ ਹੈ ਜੀ।
ਉਹ ਨਹੀਂ ਨਹੀਂ ਡਾਇਰੈਕਟਰ ਸਾਹਿਬ, ਮੈਂ ਹੁਣ ਦੁਬਾਰਾ ਬੱਸਾਂ 'ਚ ਸੁਰਮਾ ਨਹੀਂ ਵੇਚਣਾ।
ਨਾਲੇ ਮੈਂ ਹੁਣ ਦੁਬਾਰਾ ਪੈਂਚਰ ਨਹੀਂ ਲਾਣੇ ਹੈ।
ਜੀ ਮੇਰੇ ਤੋਂ ਵੀ ਹੁਣ ਸੂਪ ਨਹੀਂ ਬਣਨਾ ਹੈਗਾ ਦੁਬਾਰਾ।
ਤਾਂ ਹੀ ਤਾਂ ਮੈਂ ਕਹਿ ਰਿਹਾ, ਹੁਣ ਆਪਣੇ ਆਪਰੇਸ਼ਨ, ਮੈਡੀਕਲ, ਕੰਟੀਨ ਤੇ ਪਾਰਕਿੰਗ ਵਧਾਓ। ਭਾਵੇਂ ਕੋਈ ਨਾੜ ਚੜੀ ਵਾਲਾ ਆਵੇ, ਉਹਦਾ ਵੀ ਆਪਰੇਸ਼ਨ ਕਰ ਦਿਓ। ਹੁਣ ਦੇਖ ਲਓ ਤੁਸੀਂ ਕੀ ਕਰਨਾ ਹੈ।
ਡਾਇਰੈਕਟਰ ਸਾਹਿਬ, ਅਸੀਂ ਹੁਣ ਸਲਾਹ ਕਰ ਲਈ ਹੈ, ਅਗਲੇ ਮਹੀਨੇ ਦੇ ਸਾਰੇ ਟਾਰਗੇਟ ਪੂਰੇ ਕਰਾਂਗੇ।
That's like a good doctor.
ਹਾਂ, ਹਾਂਜੀ ਹਾਂਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੈਨੂੰ ਲੱਗਦਾ ਪੇਸ਼ੈਂਟ ਆ ਗਏ। ਅਹ, ਡਾਕਟਰ ਤਾਰੀ, ਪੇਸ਼ੈਂਟ ਇੱਧਰ ਹੈ।
ਪੇਸ਼ੈਂਟ ਲਈ ਤਾਂ ਦੇਖ ਰਹੇ ਆ।
ਆ ਜਾਓ, ਆ ਜਾਓ। ਸਾਰੇ ਡਾਕਟਰ ਇੱਥੇ ਹੀ ਬੈਠੇ ਐ। ਸਾਨੂੰ ਜਰਾ ਦੱਸੋ, ਅਹ, ਕੀ ਬਿਮਾਰੀ ਹੈ ਤੁਹਾਨੂੰ?
ਕੀ ਬਿਮਾਰੀ ਹੈ ਤੁਹਾਨੂੰ?
ਬਿਮਾਰੀ ਮੈਨੂੰ ਤਾਂ ਕੋਈ ਨਹੀਂ, ਪਰ ਜਿਹੜੀ ਇਹ ਮੈਡੀਕਲ ਲਾਈਨ ਦੇ ਵਿੱਚ ਤੁਹਾਡੇ ਵਰਗੀ ਬਿਮਾਰੀ ਹੈ ਨਾ, ਮੈਂ ਉਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਹੈ।
ਮਤਲਬ?
ਮਤਲਬ ਮੈਂ ਆ doctor Major, C I D medical officer. ਉਹ ਤੂੰ ਹੈ ਡਾਕਟਰ ਤਾਰੀ, ਜਾ ਕੇ ਆਪਣਾ ਸੁਰਮਾ ਵੇਚ, ਤੇ ਤੂੰ ਡਾਕਟਰ ਬੱਲੀ, ਜਾ ਕੇ ਆਪਣਾ ਪੈਂਚਰ ਲਾ, ਤੇ ਤੂੰ ਵੱਡਾ ਡਾਕਟਰ ਚੰਨਣ, ਜਾ ਕੇ ਨਾ ਆਪਣਾ ਸੂਪ ਵੇਚ, ਤੇ ਤੂੰ ਵੱਡਾ ਡਾਇਰੈਕਟਰ ਬਣੀ ਫਿਰਦਾ। ਉਹ ਬੱਸ ਸਟੈਂਡ ਤੇ ਹੈ ਨਾ ਸ਼ੁਭ ਸ਼ੌਚਾਲੇ, ਜਾ ਕੇ ਆਪਣੀਆਂ ਪਰਚੀਆਂ ਕੱਟ ਉੱਥੇ।
ਹਾਂ। ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਤੇਰੇ ਬਾਰੇ ਸਾਰਾ ਪਤਾ ਕਰਕੇ ਆਇਆ ਮੈਂ।
ਡਾਕਟਰਸ, ਅਸੀਂ ਇਹ ਮੀਟਿੰਗ ਇੱਥੇ ਹੀ ਖਤਮ ਕਰਦੇ ਹਾਂ। ਡਾਕਟਰ ਮੇਜਰ, ਚਾਹ ਪੀਂਦੇ ਹਾਂ ਅਸੀਂ।